ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪੰਜਾਬ ਸਰਕਾਰ ਨਸ਼ਿਆਂ ਦੇ ਮੁੱਦੇ ਤੇ ਲਗਾਤਾਰ ਕੰਮ ਕਰ ਰਹੀ ਹੈ ਔਰ ਲਗਾਤਾਰ ਸਿਆਸਤ ਵੀ ਗਰਮਾਈ ਹੋਈ ਹੈ, ਤੇ ਵਿਰੋਧੀ ਧਿਰ ਕਹਿੰਦੇ ਆ ਕਿ ਜੋ ਕਾਰਵਾਈ ਹੋਈ ਹੈ ਇਹ ਚੰਗੀ ਕਾਰਵਾਈ ਨਹੀਂ। ਇਹ ਕਹਿੰਦੇ ਪੁਰਾਣੀ ਸਰਕਾਰਾਂ ਵੇਲੇ ਵੀ ਹੁੰਦੀ ਸੀ, ਤੇ ਜਾਂ ਫਿਰ ਵਿਰੋਧੀ ਧਿਰ ਇਹ ਇਲਜ਼ਾਮ ਲਗਾਉਂਦੇ ਆ ਵੀ ਜਿੱਥੇ ਜਿੱਥੇ ਮਾਨ ਸਰਕਾਰ ਨੇ ਕੋਠੀਆਂ ਢਾਈਆਂ ਗਈਆਂ, ਉਹ ਜੇ ਕੋਈ ਕੋਠੀਆਂ ਸੀ ਜਾਂ ਤਾਂ ਗੌਰਮੈਂਟ ਦੀ ਸਰਕਾਰੀ ਥਾਂ ਸੀ ਜਾਂ ਨਗਰ ਕੌਂਸਲ ਦੀ ਸੀ, ਜਾਂ ਫਿਰ ਜਾਣੀ ਕਿ ਪੰਜਾਬੀ ਚ ਕਹੀਏ ਤਾਂ ਉਹਨਾਂ ਦੀ ਆਪਣੀ ਨਹੀਂ ਸੀ ਪ੍ਰਾਪਰਟੀ, ਜਿਸ ਕਰਕੇ ਢਾਈ ਗਈ ਹੈ। ਬਸ ਮਾਨ ਸਰਕਾਰ ਵਾਹ ਵਾਹ ਖੱਟ ਰਹੀ ਹੈ। ਤਾਂ ਦੂਜੇ ਪਾਸੇ ਇੱਕ ਸੋਸ਼ਲ ਮੀਡੀਆ ਤੇ ਪੰਜਾਬ ਪੁਲਿਸ ਦੀ ਜੋ ਮਹਿਲਾ ਕਾਂਸਟੇਬਲ ਸੀ, ਉਸ ਤੇ ਪਰਚਾ ਦਰਜ ਹੁੰਦਾ, ਉਸ ਤੋਂ ਬਾਅਦ ਵੱਡੇ ਇਲਜ਼ਾਮ ਲੱਗਦੇ ਆ, ਕਿਹਾ ਵੀ ਜਾਂਦਾ ਕਿ ਜੇ ਹਿੰਮਤ ਹੈ ਤਾਂ ਇਹ ਕੋਠੀ ਨੂੰ ਢਾਹ ਕੇ ਦਿਖਾਓ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਜੇਕਰ ਨਸ਼ਿਆਂ ਦੀ ਗੱਲ ਕਰੀਏ ਤਾਂ ਦਿਨ ਪਰ ਦਿਨ ਪਰ ਵਧਿਆ ਹੈ, ਖਾਸ ਕਰਕੇ ਚਿੱਟੇ ਦੇ ਚਿੱਟਾ ਜੋ ਨਸ਼ਾ ਹੈ। ਜੇਕਰ ਪਿੰਡਾਂ ਦਾ ਸਰਵੇ ਕਰੀਏ ਤਾਂ ਪਿੰਡਾਂ ਦੇ ਵਿੱਚ ਜੋ ਇਹ ਨਸ਼ੇ ਦਾ ਸੇਵਨ ਕਰਦੇ ਸੀ ਉਹ ਜ਼ਿਆਦਾ ਵਧੇ ਹੈ, ਮਾਮਲੇ ਜ਼ਿਆਦਾ ਆਏ ਆ, ਮੌਤਾਂ ਦਾ ਦਰ ਵੀ ਲਗਾਤਾਰ ਵਾਧਾ ਹੋਇਆ ਹੈ। ਤਾਂ ਨਕੋਦਰ ਦੀ ਖਬਰ ਹੈ ਜਿੱਥੇ ਕਿ ਲਗਾਤਾਰ ਨਸ਼ੇੜੀ, ਜੇਕਰ ਸਰਕਾਰੀ ਹਸਪਤਾਲ ਦੇ ਅੱਗੇ ਖੜ੍ਹ ਜਾਓ ਤਾਂ ਸਾਡੀ ਮਾਵਾਂ ਭੈਣਾਂ ਧੀਆਂ ਨੇ ਜੋ ਅੰਦਰ ਹਸਪਤਾਲ ਦੇ ਨਹੀਂ ਜਾ ਸਕਦੀਆਂ, ਬਾਹਰ ਇੰਨੇ ਕੁ ਨਸ਼ੇੜੀ ਖੜੇ ਹੁੰਦੇ ਆ, ਕੋਈ ਗੋਲੀਆਂ ਲੈਣ ਵਾਲੇ, ਕੋਈ ਕਿਤੋਂ ਕੋਈ ਕੈਪਸੂਲ ਖਾਂਦਾ ਪਿਆ ਹੁੰਦਾ, ਕੋਈ ਕਿਤੇ। ਪੁਲਿਸ ਕਈ ਵਾਰ ਕਾਰਵਾਈ ਕਰਦੀ ਹੈ ਪਰ ਉੱਥੋਂ ਭੱਜ ਜਾਂਦੇ ਜਾਂ ਫਿਰ ਉਹਨਾਂ ਦੇ ਹੱਥ ਨਹੀਂ ਆਉਂਦੇ। ਤਾਂ ਅਸੀਂ ਨਕੋਦਰ ਦੇ ਵਿੱਚ ਜਿੱਥੇ ਕਿ ਮਕਬਰੇ ਹੈ, ਬਿਲਕੁਲ ਇੱਕ ਖਾਲੀ ਬਿਲਡਿੰਗ ਪਈ ਹੈ, ਉੱਥੋਂ ਦੀ ਤਸਵੀਰ ਦਿਖਾਵਾਂਗੇ ਕਿ ਇੱਥੇ ਕਿੰਨੇ ਕੁ ਨਸ਼ੇੜੀ ਆ ਕੇ ਬੈਠਦੇ ਆ ਔਰ ਕਿੰਨਾ ਕੁ ਡਰੱਗ, ਕਿੰਨਾ ਕੁ ਨਸ਼ਾ ਲੈਂਦੇ ਆ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਬਿਲਡਿੰਗ ਦੇ ਅੰਦਰ ਚੱਲਦੇ ਆ। ਤਾਂ ਇਹ ਇੱਕ ਖਾਲੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ, ਕਾਫੀ ਜ਼ਿਆਦਾ ਪੁਰਾਣੀ ਬਿਲਡਿੰਗ ਹੈ। ਤਾਂ ਇਸ ਦੇ ਅੰਦਰ ਆਪਾਂ ਹੁਣ ਐਂਟਰ ਕਰ ਚੁੱਕੇ ਹਾਂ। ਤਾਂ ਇਹ ਐਂਟਰੀ ਪੁਆਇੰਟ ਹੈ। ਤਾਂ ਸ਼ੁਰੂਆਤ ਇੱਥੋਂ ਸਾਰੀ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਗੇ ਇੱਧਰ ਲੈ ਚੱਲਦੇ ਹਾਂ। ਤੇ ਜੇਕਰ ਖਾਲੀ ਬਿਲਡਿੰਗਾਂ ਤੇ ਇਸ ਦੇ ਵਿੱਚ ਜੋ ਜਿਸ ਵਿੱਚ ਸਰਿੰਜ ਸਰਿੰਜ ਹੁੰਦੀ ਆ, ਤਾਂ ਉਹ ਪੈਕਿੰਗ ਦਾ ਕੀ ਕੰਮ ਹੈ? ਤੇ ਆਹ ਦੇਖ ਲਓ, ਇੱਕ ਨਹੀਂ ਪਈ, ਆਹ ਦੇਖੋ, ਇਹੋ ਜਿਹੀ ਬਿਲਡਿੰਗਾਂ ਦੇ ਵਿੱਚ ਨਸ਼ੇੜੀ ਬੈਠ ਕੇ ਨਸ਼ੇ ਦਾ ਸੇਵਨ ਕਰਦੇ। ਤੇ ਫਿਰ ਆਹ ਇੱਕ ਦਿਖਾ ਦੇ ਜਿਸ ਤੇ ਆਪਾਂ ਆਮ ਗੱਲ ਕਰਦੇ ਹਾਂ ਕਿ ਚਿੱਟਾ ਕਿਸ ਤੇ ਪੀਤਾ ਜਾਂਦਾ, ਤਾਂ ਆਹ ਚੀਜ਼ ਦੇਖ ਸਕਦੇ ਹੋ, ਇਹ ਇਹ ਚੀਜ਼ ਪਈ ਹੈ ਇੱਥੇ, ਇੱਥੇ ਕਿਉਂ ਆਈ? ਇਹ ਤਾਂ ਸੁੰਨਸਾਨ ਥਾਂ ਹੈ, ਜੇਕਰ ਇੱਥੇ ਪਈ ਹੈ ਤਾਂ ਗੱਲ ਸਾਫ਼ ਹੈ ਕਿ ਇੱਥੇ ਚਿੱਟਾ ਵਗੈਰਾ ਆ ਕੇ ਨਸ਼ੇੜੀ ਪੀਂਦੇ ਆ। ਤਾਂ ਫਿਰ ਇੱਕ ਲੁਕਣ ਜਿਹੀ ਵਾਲੀ ਥਾਂ ਤੇ ਇੱਥੇ ਆਹ ਦੇਖੋ ਲਾਈਟਰ ਵਗੈਰਾ ਪਿਆ ਵਾ, ਕੈਮਰਾ ਥੱਲੇ ਮਾਰ ਕੇ ਦਿਖਾ ਦਿੰਦੇ ਆ, ਆਹ ਦੇਖ ਲਓ। ਇਸ ਤੋਂ ਅੱਗੇ ਹੋਰ ਹੀ ਵੀ ਬੀੜੀਆਂ, ਸਿਗਰਟਾਂ, ਜਿੰਨਾ ਕੁ ਸਮਾਨ ਹੁੰਦਾ ਇਹ ਨਸ਼ੇੜੀ ਵਰਤਦੇ ਆ। ਤੇ ਇਹੋ ਜਿਹੀਆਂ ਇੱਥੇ ਆਮ ਦੇਖਣ ਨੂੰ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਤਾਂ ਇੱਥੇ ਆ ਦੇਖੋ ਇੱਕ ਸਿਰੰਜ, ਹੁਣ ਇੱਕ ਵੱਡੇ ਸਵਾਲ ਖੜੇ ਹੁੰਦੇ ਆ, ਆਹ ਸਿਰੰਜ ਪਈ ਹੈ, ਜੇ ਇੱਥੇ ਸਿਰੰਜ ਪਈ ਹੈ, ਨਸ਼ੇੜੀਆਂ ਨੂੰ ਪੁਰਾਣੀ ਜਾਂ ਨਵੀਂ ਨਾਲ ਨਹੀਂ ਹੁੰਦਾ, ਉਹਨਾਂ ਨੂੰ ਤਾਂ ਹੁੰਦਾ ਵੀ ਕਦੋਂ ਕਦੋਂ ਕੁਛ ਮਿਲ ਜੇ। ਆਹ ਸਿਰੰਜ ਪਈ ਹੈ ਤੇ ਇੱਧਰ ਆ ਇੱਧਰ ਇੱਧਰ ਦਿਖਾਉਂਦੇ ਹਾਂ ਤੇ ਆਹ ਦੇਖੋ ਜੋ ਸਿਰੰਜਾਂ ਦੇ ਅੱਗੇ ਸੂਈਆਂ ਲੱਗੀਆਂ ਹੁੰਦੀਆਂ, ਤਾਂ ਇੱਧਰ ਜਿਸ ਤੇ ਚਿੱਟਾ ਪੀਤਾ ਜਾਂਦਾ ਹੈ। ਇਹ ਅਜੇ ਆਪਾਂ ਸਟਾਰਟਿੰਗ ਤਸਵੀਰ ਹੈ ਤੇ ਸਟਾਰਟਿੰਗ ਦੇ ਵਿੱਚ ਹੀ ਇਦਾਂ ਦੇ ਹਾਲਾਤ ਨੇ ਇਹ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਇੱਥੇ ਨਸ਼ੇੜੀ ਆ ਕੇ ਬੈਠਦੇ ਹੋਣਗੇ ਔਰ ਕਿੰਨਾ ਕੁ ਇੱਥੇ ਨਸ਼ਾ ਬੈਠ ਕੇ ਪੀਂਦੇ ਆ। ਜੇਕਰ ਨਕੋਦਰ ਦੀ ਇਹ ਤਸਵੀਰ ਹੈ ਤਾਂ ਫਿਰ ਗੱਲ ਇੱਕ ਤਾਂ ਸਾਫ਼ ਹੋ ਜਾਂਦੀ ਹੈ ਕਿ ਨਕੋਦਰ ਦੇ ਵਿੱਚ ਚਿੱਟਾ ਵਿਕਦਾ ਹੈ। ਜੇਕਰ ਲੋਕ ਵੇਚਦੇ ਆ ਤਾਂ ਫਿਰ ਉਸ ਤੋਂ ਬਾਅਦ ਹੀ ਫਿਰ ਨ- ਨਸ਼ੇੜੀ ਜੋ ਨਸ਼ਾ ਕਰਦੇ ਉਹ ਫਿਰ ਪੀਂਦੇ ਆ। ਜਿੱਥੇ ਨਸ਼ਾ ਪੀਤਾ ਜਾਂਦਾ ਤਾਂ ਫਿਰ ਉੱਥੇ ਗੱਲ ਸਾਫ਼ ਹੋ ਜਾਂਦੀ ਹੈ ਕਿ ਇੱਥੇ ਵਿਕਦਾ ਵੀ ਹੈ। ਤਾਂ ਸਟਾਰਟਿੰਗ ਤਸਵੀਰ ਸੀ, ਅੱਗੇ ਹੋਰ ਵੀ ਤਸਵੀਰ ਦਿਖਾ ਦਿੰਦੇ ਆ, ਅੱਗੇ ਕੈਮਰਾ ਮਾਰ ਕੇ। ਤਾਂ ਆਹ ਦੇਖ ਲਓ, ਆਹ ਪਿਆ ਇੱਕ ਇੱਕ ਸਿਰੰਜ ਆ ਪਈ ਹੈ, ਇੱਧਰ ਹੀ ਮਾਰ ਤਸਵੀਰ, ਆਹ ਦੇਖ ਲਓ, ਆਹ ਵੀ ਸਿਰੰਜ ਇੱਥੇ ਹੀ ਪਈ ਹੈ। ਫਿਰ ਆ ਪਿਸਟਮ ਜਾਂ ਕੀ ਪਿੱਛੇ ਲੱਗਿਆ ਹੁੰਦਾ ਵਾ, ਆਹ ਦੇਖ ਲਓ ਕਿ ਆਹ ਪਿਆ ਵਾ। ਇਸ ਤੋਂ ਬਾਅਦ ਆ ਸੂਈਆਂ, ਆਹ ਸੂਈ ਪਈ ਹੈ ਇੱਕ ਹੋਰ। ਤਾਂ ਇਹੋ ਜਿਹੀਆਂ ਜੋ ਸੁੰਨਸਾਨ ਥਾਵਾਂ ਪਈਆਂ, ਉੱਥੇ ਨ- ਨਸ਼ੇੜੀ ਬੈਠ ਕੇ ਨਸ਼ੇ ਦੇ। ਆਹ ਇੱਧਰ ਆਹ ਦੇਖ, ਇੱਕ ਆਹ ਸਿਰੰਜ ਪਈ ਹੈ, ਆਹ ਦੇਖ ਲਓ, ਅੱਗੇ ਸੂਈ ਵੀ ਲੱਗੀ ਹੋਈ ਹੈ। ਤਾਂ ਤਸਵੀਰ ਦਿਖਾ ਦਿੰਦੇ ਹਾਂ, ਦੇਖ ਰਹੇ ਹੋ ਤੁਸੀਂ ਜੋ ਇੱਥੇ ਵੀ ਆ ਸੂਈ ਅੱਗੇ ਲੱਗੀ ਹੋਈ, ਇਸ ਤਰ੍ਹਾਂ ਜੋ ਉੱਦਾਂ ਪਈ ਹੈ। ਕੋਈ ਇੱਧਰ ਇੱਕ ਹੋਰ ਦਿਖਾ ਦੇ, ਆਹ ਦੇਖੋ, ਇੱਕ ਆਹ ਦੇਖ ਲਓ ਕਿ ਇੱਧਰ ਵੀ ਆ ਆਹ ਪਈ ਹੈ, ਸਿਰੰਜ ਪਈ ਹੈ। ਕੋਈ ਇੱਕ ਸਿਰੰਜ ਨਹੀਂ, ਅੱਗੇ ਇੱਕ ਹੋਰ ਦਿਖਾ ਦੇ, ਕਿੰਨੀਆਂ ਦਿਖਾਈ ਜਾਓਗੇ ਉਨੀਆਂ ਹੀ ਇੱਥੇ ਸਾਰਾ ਕੁਝ ਦੇਖਣ ਨੂੰ ਮਿਲੇਗਾ। ਇੱਕ ਆਹ ਪਈ ਹੈ, ਕੋਈ ਇੱਕ ਸਿਰੰਜ ਨਹੀਂ, ਕੋਈ ਦੋ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸਰਿੰਜਾਂ ਪਈਆਂ। ਆ ਘਾਹ ਬੂਟ ਦੇ ਵਿੱਚ ਕਿੱਥੇ ਕੋਈ ਨਸ਼ੇੜੀ ਨੂੰ ਮਿਲ ਜਾਂਦਾ ਹੈ। ਕਹੇ ਆਪਾਂ ਜਿੱਦਾਂ ਕਹਿੰਦੇ ਕਿ ਨਸ਼ੇੜੀ ਨਸ਼ੇ ਪੱਤੇ ਦਾ ਟੁੱਟਿਆ ਹੁੰਦਾ ਹੈ, ਤਾਂ ਉੱਥੇ ਬੈਠ ਕੇ ਅਗਲਾ ਉਹ ਆਰਾਮ ਨਾਲ ਇੱਥੇ ਲਾ ਕੇ ਜਾਂਦਾ ਹੈ। ਜੇਕਰ ਪੁਲਿਸ ਦੇ ਵੱਲੋਂ ਇਹੋ ਜਿਹੀਆਂ ਥਾਵਾਂ ਤੇ ਰੇਡ ਕੀਤੀ ਜਾਵੇ ਔਰ ਦੂਜੀ ਗੱਲ ਜਿੱਥੇ ਜਿੱਥੇ ਨਸ਼ਾ ਵਿਕਦਾ ਉੱਥੇ ਰੇਡ ਕੀਤੀ ਜਾਵੇ, ਰੇਡ ਕੀਤੀ ਜਾਂਦੀ ਹੈ, ਪਰ ਲਗਾਤਾਰ ਇਲਜ਼ਾਮ ਇਹ ਲੱਗਦੇ ਆ ਰਿਹਾ ਕਿ ਪੁਲਿਸ ਪੈਸੇ ਲੈ ਕੇ ਛੱਡ ਦਿੰਦੀ ਹੈ। ਹੁਣ ਪੁਲਿਸ ਜਾਣਦੀ ਹੈ ਕਿ ਪੈਸੇ ਉਹ ਲੈਂਦੀ ਹੈ ਜਾਂ ਨਹੀਂ ਲੈਂਦੀ, ਪਰ ਇੱਥੇ ਜੋ ਨਸ਼ਾ ਜੋ ਸਰਿੰਜਾਂ ਪਈਆਂ ਨੇ, ਇਹ ਵੱਡੇ ਸਵਾਲ ਖੜੇ ਕਰਦਾ ਨਕੋਦਰ ਦੇ ਵਿੱਚ। ਇਹ ਤੇ ਜੋ ਸਰਿੰਜਾਂ ਦੇਖਿਆ ਤੁਸੀਂ ਦੇਖੀਆਂ ਵਾ, ਇੱਥੇ ਲਗਾਤਾਰ ਪਈਆਂ ਸੀ। ਤਾਂ ਅੱਗੇ ਹੋਰ ਤਸਵੀਰ ਦਿਖਾ ਦਿੰਦੇ ਆ। ਇਹ ਕੱਲੀ ਇੱਥੋਂ ਦੀ ਤਸ- ਤਸਵੀਰ ਨਹੀਂ ਹੈ, ਇੱਕ ਵੱਡੀ ਤਸਵੀਰ ਹੈ ਇੱਥੇ ਨਕੋਦਰ ਦੀ ਮਕਬਰਿਆਂ ਦੇ ਨਾਲ, ਤੇ ਨਾਲ ਹੀ ਬਿਲਕੁਲ ਮਰਾਸ਼ਾ ਦੀ ਜਗ੍ਹਾ ਬਣੀ ਹੋਈ ਹੈ ਬਿਲਕੁਲ ਨਾਲ, ਤੇ ਨਾਲ ਹੀ ਇਹ ਬਿਲਡਿੰਗ ਹੈ, ਦੂਜੇ ਪਾਸੇ ਮਕਬਰੇ ਹੈ, ਤੇ ਅੱਗੇ ਫਿਰ ਅੱਗੇ Punjab W D P worker union Punjab. ਤਾਂ ਇੱਥੇ ਸ਼ਾਇਦ ਕਿਸੇ ਟਾਈਮ ਦਫ਼ਤਰ ਹੁੰਦਾ ਹੋਊਗਾ, ਪਰ ਹੁਣ ਤਾਂ ਇਹ ਬਿਲਕੁਲ ਟੁੱਟਿਆ ਭੱਜਿਆ ਪਿਆ, ਹੁਣ ਇੱਥੇ ਕੁਝ ਵੀ ਨਹੀਂ ਹੈ। ਤੇ ਇੱਥੇ ਵੀ ਇੱਕ ਸਿਰੰਜ ਦਾ ਪਿਸਟਮ ਉਹ ਵੀ ਪਿਆ ਹੈ, ਅੱਗੇ ਦਿਖਾ ਦੇ। ਇਸ ਥਾਂ ਤੇ ਵੀ ਇਹ ਪਿਸਟਮ ਜੋ ਪਿੱਛੇ ਲੱਗਾ ਹੁੰਦਾ ਉਹ ਪਿਆ ਹੈ। ਤਾਂ ਇੱਧਰ ਅੱਗੇ ਤਸਵੀਰ ਦਿਖਾ ਦਿੰਦੇ। ਹੁਣ ਆਪਾਂ ਪਹੁੰਚ ਚੁੱਕੇ ਹਾਂ ਇਹ ਦਫ਼ਤਰ ਦੇ ਅੰਦਰ, ਤੇ ਇੱਥੇ ਦਫ਼ਤਰ ਦਾ ਹਾਲਾਤ ਕੀ ਬਣਿਆ ਪਿਆ। ਇੱਥੇ ਵੀ ਸਰਿੰਜਾਂ ਪਈਆਂ, ਥੱਲੇ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਇੱਥੇ ਵੀ ਸਰਿੰਜਾਂ, ਇੱਥੇ ਵੀ ਸਰਿੰਜਾਂ ਪਈਆਂ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਕੀ ਲਗਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਕੀ ਨਸ਼ਾ ਖਤਮ ਹੋ ਗਿਆ? ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਨਸ਼ਾ ਖਤਮ ਕਰਤਾ ਹੈ। ਬਿਲਕੁਲ ਨਹੀਂ। ਕੋਈ ਨ- ਸਰਕਾਰ ਕਹਿੰਦੀ ਲੱਕ ਤੋੜਤਾ ਤੇ ਕੋਈ ਕਹਿੰਦੀ ਅਸੀਂ ਖਤਮ ਕਰਤਾ ਹੈ। ਪਰ ਲਗਾਤਾਰ ਸਰਿੰਜਾਂ ਮਿਲ ਰਹੀਆਂ, ਵੱਡੇ ਸਵਾਲ ਖੜੇ ਕਰ ਰਿਹਾ ਸਰਕਾਰ ਤੇ। ਨਕੋਦਰ ਦੀ ਤਸਵੀਰ ਹੈ, ਜਿੱਦਾਂ ਮੈਂ ਪਹਿਲਾਂ ਕਿਹਾ, ਜੇਕਰ ਇੱਥੇ ਨਸ਼ਾ ਸਰਿੰਜਾਂ ਪਈਆਂ ਤਾਂ ਫਿਰ ਗੱਲ ਸਾਫ਼ ਜੀ ਹੈ ਕਿ ਇੱਥੇ ਨਸ਼ਾ ਨਕੋਦਰ ਦੇ ਵਿੱਚ ਵਿਕਦਾ ਵੀ ਹੈ। ਜੇਕਰ ਵਿਕਦਾ ਤਾਂ ਇਹ ਨਸ਼ੇੜੀ ਸਾਰੇ ਪੀ ਇੱਥੇ ਆ ਕੇ ਪੀਂਦੇ ਆ, ਬੈਠਦੇ ਆ। ਲੁਕਣ ਲੁਕਣ- ਲੁਕੀ ਜਿਹੀ ਹੋਈ ਥਾਂ ਵਾ ਕਿ ਛੇਤੀ ਪਤਾ ਨਹੀਂ ਲੱਗਦਾ ਇੱਥੇ ਵੀ ਕੋਈ ਆਇਆ ਜਾਂ ਨਹੀਂ ਆਇਆ ਗਿਆ ਦਾ ਕੋਈ ਪਤਾ ਨਹੀਂ ਲੱਗਦਾ। ਤੇ ਨਕੋਦਰ ਦੀ ਤਸਵੀਰ ਹੈ, ਇੱਕ ਖੰਡਰ ਬਣੀ ਬਿਲਡਿੰਗ ਦੇ ਵਿੱਚ ਸਰਿੰਜਾਂ ਪਈਆਂ, ਤਾਂ ਇੱਥੇ ਨਸ਼ੇੜੀ ਬੈਠ ਕੇ ਨਸ਼ਾ ਕਰਦੇ ਆ, ਆਰਾਮ ਨਾਲ ਪੀ ਕੇ ਜਾਂਦੇ, ਜਿਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਕੁਛ ਨਹੀਂ। ਤਾਂ ਇਹ ਇੱਕ ਵੱਡੀ ਬਿਲਡਿੰਗ ਹੈ, ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਕਾਫੀ ਪੁਰਾਣੀ ਔਰ ਵੱਡੀ ਬਿਲਡਿੰਗ। ਨਕੋਦਰ ਦੀ ਤਸਵੀਰ ਸਕਰੀਨ ਤੇ ਤੁਹਾਡੇ ਸਾਹਮਣੇ ਹੈ। ਸਰਕਾਰ ਦੇ ਵੱਡੇ ਵੱਡੇ ਜੋ ਦਾਅਵੇ ਨੇ, ਬਿਲਕੁਲ ਇੱਥੇ ਫੇਲ ਨਜ਼ਰ ਆਉਂਦੇ ਆ ਆ ਰਹੇ ਨੇ। ਜੇਕਰ ਸਿਵਲ ਹਸਪਤਾਲ ਦੀ ਗੱਲ ਕਰੀਏ, ਜਿੱਦਾਂ ਮੈਂ ਪਹਿਲਾਂ ਕਿਹਾ, ਤਾਂ ਉੱਥੇ ਨਸ਼ੇੜੀ ਕਿੰਨੇ ਖੜੇ ਹੁੰਦੇ ਆ। ਜੇਕਰ ਮਾਵਾਂ ਭੈਣਾਂ ਨੇ ਸਾਡੇ ਅੰਦਰ ਜਾਣਾ ਹੋਵੇ ਤਾਂ ਸ਼ਰਮ ਆਉਂਦੀ ਹੈ ਉੱਥੇ ਜਾਣ ਲੱਗਿਆ ਵੀ, ਉੱਥੇ ਵੀ ਨਸ਼ਾ ਸ਼ਰੇਆਮ ਵਿਕਦਾ ਹੈ। ਪੁਲਿਸ ਕਈ ਵਾਰ ਕਾਰਵਾਈ ਕਰਦੀ ਹੈ, ਫਿਰ ਉਹ ਨਸ਼ੇੜੀ ਭੱਜ ਜਾਂਦੇ ਆ। ਜੇਕਰ ਗਗਨ ਸਰਜੀਤ ਪਾਰਕ ਦੀ ਗੱਲ ਕਰੀਏ ਤਾਂ ਹਾਲਾਤ ਉੱਥੋਂ ਹੀ ਬੱਤਰ ਦੇ ਬੱਤਰ ਹੈ। ਤਾਂ ਇਹ ਤਸਵੀਰ ਨਕੋਦਰ ਦੇ ਬਿਲਕੁਲ ਨਜ਼ਦੀਕ, ਇੱਕ ਪਾਸੇ ਮਰਾਸ਼ਾ ਹੈ, ਦੂਜੇ ਡੇਰਾ ਮਰਾਸ਼ਾ ਤੇ ਦੂਜੇ ਪਾਸੇ ਮਕਬਰੇ ਬਣੇ ਹੋਏ, ਤੇ ਇੱਥੇ ਇੱਕ ਖਾਲੀ ਬਿਲਡਿੰਗ ਪਈ ਹੈ ਜਿੱਥੋਂ ਦੀ ਇਹ ਤਸਵੀਰ ਤੁਸੀਂ ਇਹ ਦੇਖੀ ਹੈ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਵਧਿਆ ਹੈ ਜਾਂ ਘਟਿਆ ਹੈ? ਕੀ ਸੀ ਭਗਵੰਤ ਮਾਨ ਨਸ਼ੇ ਨੂੰ ਖਤਮ ਕਰ ਦੇਣਗੇ? ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣੀ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.